ਬੇਸ਼ੱਕ ਅਸੀਂ ਅੱਜ ਚੰਨ 'ਤੇ ਪਹੁੰਚ ਗਏ ਹਾਂ, ਪਰ ਜਦੋਂ ਦੁਨੀਆ ਦਾ ਇੱਕ ਪਹਿਲੇ ਨੰਬਰ 'ਤੇ ਰਹਿਣ ਵਾਲਾ ਦੇਸ਼ ਜਦੋਂ ਇਸ ਪਰਮਾਤਮਾ ਸਾਹਮਣੇ, ਇਸ ਪ੍ਰਕਿਰਤੀ ਸਾਹਮਣੇ ਘੁਟਨਿਆਂ ਭਾਰ ਹੋ ਜਾਵੇ, ਏੜੀਆਂ ਘਸਾ ਘਸਾ ਕੇ ਵੀ ਇੱਕ ਮਾਮੂਲੀ ਜਿਹੀ ਲੱਗੀ ਅੱਗ ਦੇ ਉੱਤੇ ਵੀ ਕੰਟਰੋਲ ਨਾ ਕਰ ਸਕੇ, ਆਪਣੇ ਵੱਡੇ ਵੱਡੇ ਜੰਤਰ ਤੰਤਰ, ਹਵਾਈ ਜਹਾਜ਼, ਬੇੜੇ ਸਭ ਕੁਛ ਲਾ ਦਿੱਤੇ ਜਾਣ ਅਤੇ ਫਿਰ ਵੀ ਇੱਕ ਅੱਗ 'ਤੇ ਕਾਬੂ ਨਾ ਪਾਇਆ ਜਾ ਸਕੇ, ਤਾਂ ਤੁਸੀਂ ਸੋਚ ਕੇ ਦੇਖ ਲਓ ਕਿੱਡਾ ਪਰਮਾਤਮਾ ਆ, ਕਿੱਡੀ ਉਹਦੀ ਪ੍ਰਕਿਰਤੀ ਆ ਅਤੇ ਕਿੱਡੇ ਦਿੱਤੇ ਹੋਏ ਉਹਦੇ ਤੋਹਫੇ ਨੇ ਅੱਗ ਅਤੇ ਪਾਣੀ। ਜਦੋਂ ਇਹ ਆਪਣੀ ਆਈ 'ਤੇ ਆ ਜਾਂਦੇ ਨੇ ਤਾਂ ਫਿਰ ਦੁਨੀਆ ਦਾ ਇਹ ਨਹੀਂ ਦੇਖਦੇ ਕੋਈ ਵੱਡਾ ਦੇਸ਼ ਆ, ਕੋਈ ਛੋਟਾ ਦੇਸ਼ ਆ। ਜਿਨ੍ਹਾਂ ਲੋਕਾਂ ਕਰਕੇ, ਜਿਨ੍ਹਾਂ ਚੀਜ਼ਾਂ ਕਰਕੇ ਉਸ ਪਰਮਾਤਮਾ ਨੂੰ ਲੋਕ ਮੰਨਣੋਂ ਇਨਕਾਰ ਕਰ ਦਿੰਦੇ ਨੇ, ਉਹਦੇ ਐਂਟੀ ਖੜ੍ਹੇ ਹੋ ਜਾਂਦੇ ਨੇ ਜਾਂ ਉਹਦੀ ਬਣਾਈ ਹੋਈ ਇਸ ਦੁਨੀਆ ਨੂੰ ਇੱਕ ਤੁੱਛ ਮਾਤਰ ਸਮਝਦੇ ਨੇ, ਪਰ ਜਦੋਂ ਉਹ ਪਰਮਾਤਮਾ ਆਪਣੀ ਤਾਕਤ ਦਿਖਾਉਂਦਾ ਆ, ਆਪਣਾ ਰੂਪ ਦਿਖਾਉਂਦਾ ਆ, ਤਾਂ ਇਹ ਵੱਡੇ ਵੱਡੇ ਧਨਾਢ, ਵੱਡੇ ਵੱਡੇ ਦੁਨੀਆ 'ਤੇ ਰਾਜ ਕਰਨ ਵਾਲੇ ਗੋਡਿਆਂ ਭਾਰ ਕਿਵੇਂ ਆਉਂਦੇ ਨੇ। ਇੱਕ ਛੋਟੀ ਜਿਹੀ ਅੱਗ ਇੰਨੇ ਦਿਨਾਂ ਬਾਅਦ ਵੀ ਕਾਬੂ ਨਹੀਂ ਪਾਈ ਜਾ ਸਕਦੀ। ਅੱਜ ਉਹ ਦੇਸ਼ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਉਹਨਾਂ ਦੇ ਉੱਤੇ ਡਿਸਕਸ ਹੁੰਦਾ ਆ, ਪਰ ਜੋ ਪਰਮਾਤਮਾ ਨੇ ਆਪਣਾ ਇੱਕ ਵੱਡਾ ਰੂਪ ਦਿਖਾਇਆ, ਉਹਨੂੰ ਉਹ ਉਹਦੇ ਤੋਂ ਮੁਨਕਰ ਹੋ ਜਾਂਦੇ ਨੇ, ਉਹਦੇ ਤੋਂ ਆਪਣੀਆਂ ਅੱਖਾਂ ਪਰੇ ਕਰ ਲੈਂਦੇ ਨੇ ਅਤੇ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਤੋਂ ਇਨਕਾਰ ਕਰ ਦਿੰਦੇ ਨੇ। ਇਹ ਕਦੇ ਕਿਸੇ ਦੂਸਰੇ ਦੇਸ਼ ਦਾ ਕਾਰਨ ਕਿਹਾ ਜਾਂਦਾ ਆ, ਕਦੇ ਕਿਸੇ ਦੀ ਗਲਤੀ ਕਿਹਾ ਜਾਂਦਾ ਆ, ਪਰ ਸੋਚਣਾ ਤਾਂ ਇਹ ਆ ਕਿ ਕਾਰਨ ਕੋਈ ਵੀ ਬਣਦਾ ਹੋਵੇ, ਕਾਰਨ ਕੋਈ ਵੀ ਬਣਦਾ ਹੋਵੇ, ਨੁਕਸਾਨ ਤਾਂ ਇਨਸਾਨ ਦਾ ਹੁੰਦਾ ਆ। ਇਹ ਇਨਸਾਨ ਦੇ ਨੁਕਸਾਨ ਦਾ ਜ਼ਿੰਮੇਵਾਰ ਕੌਣ ਆ? ਇਹਦੀ ਕਦੇ ਨਾ ਤਾਂ ਕਿਸੇ ਨੇ ਜ਼ਿੰਮੇਵਾਰੀ ਲਿੱਤੀ ਆ ਅਤੇ ਨਾ ਹੀ ਕਦੇ ਕਿਸੇ ਨੇ ਕੋਈ ਗਲਤੀ ਮੰਨੀ ਆ। ਜਿਹੜਾ ਕਿ ਇੰਨਾ ਜੰਗਲਾਂ ਨੂੰ ਉਜਾੜਨ ਵਾਸਤੇ ਇੰਨੇ ਪਰਮਾਤਮਾ ਦੇ ਬਣਾਏ ਹੋਏ ਚੀਜ਼ਾਂ ਨੂੰ ਇੱਕ ਮਿੱਟੀ ਸੁਆਹ ਕਰ ਲੱਗਿਆ ਹੈ ਆਪਣੀ ਇੱਕ ਖੁਦ ਦੀ ਜ਼ਾਤੀ ਲੋੜਾਂ ਕਰਕੇ, ਜ਼ਾਤੀ ਭੁੱਖ ਕਰਕੇ। ਜਦੋਂ ਇਹ ਪਰਮਾਤਮਾ ਲੈ ਜਾਂਦਾ ਹੈ ਆਪਣੇ ਕੋਲੋਂ, ਤਾਂ ਇਹਦਾ ਇੱਕ ਕਿੱਡਾ ਨੁਕਸਾਨ ਦੇ ਰੂਪ 'ਚ ਸਾਡੇ ਸਾਹਮਣੇ ਆਉਂਦਾ ਆ। ਇਹਦੀ ਕੁੱਲ ਉਦਾਹਰਨ ਅਮਰੀਕਾ ਦਾ ਇਹ ਸਭ ਤੋਂ ਵੱਡਾ ਜਿਹੜਾ AMERICA BURNING ਹੋਇਆ ਆ, ਉਹਦੀ ਇੱਕ ਬਹੁਤ ਵੱਡੀ ਮਿਸਾਲ ਪੇਸ਼ ਕਰਦਾ ਆ। ਜੇ ਅਸੀਂ ਹੋਰ ਕੁਛ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਜੋ ਪਰਮਾਤਮਾ ਨੇ, ਜੋ ਕੁਦਰਤ ਨੇ, ਜੋ ਸਾਨੂੰ ਚੀਜ਼ਾਂ ਬਖਸ਼ੀਆਂ ਨੇ, ਜੋ ਸਾਨੂੰ ਅਲਾਮਤਾਂ ਬਖਸ਼ੀਆਂ ਨੇ, ਜੋ ਸਾਨੂੰ ਗਹਿਣੇ ਬਖਸ਼ੇ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਆ, ਉਹਨਾਂ ਨੂੰ ਇੱਕ ਸਤਿਕਾਰਯੋਗ ਚੀਜ਼ ਨਾਲ ਦੇਖਣਾ ਚਾਹੀਦਾ। ਨਹੀਂ ਤਾਂ ਸਭ ਕੁਛ ਰਾਖ ਹੋਣ ਤੋਂ ਸਿਵਾ, ਰਾਖ ਹੋਣ ਤੋਂ ਬਿਨਾਂ ਹੋਰ ਕੁਛ ਬਾਕੀ ਨਹੀਂ ਬਚਣਾ। ਤਾਂ ਲੋਕ ਸਿਰਫ ਇਨਸਾਨ ਸੋਚਦਾ ਹੀ ਰਹੂਗਾ, ਤਾਂ ਮੈਨੂੰ ਐਂ ਲੱਗਦਾ ਸ਼ਾਇਦ ਸੋਚਣਾ ਵੀ ਬੰਦ ਕਰ ਦੂਗਾ, ਕਿਉਂਕਿ ਅਸੀਂ ਖੁਦਗਰਜ਼ੀ ਇੰਨੇ ਹੋ ਚੁੱਕੇ ਹਾਂ। ਇਸ ਖੁਦਗਰਜ਼ੀ ਤੋਂ ਨਾ ਤਾਂ ਪਰਮਾਤਮਾ ਮੁਨਕਰ ਆ ਤੇ ਨਾ ਹੀ ਅਸੀਂ ਮੁਨਕਰ ਹਾਂ, ਪਰ ਅਸੀਂ ਕਦੇ ਵੀ ਆਪਣੇ ਅੰਦਰ ਝਾਤੀ ਮਾਰ ਕੇ ਨਹੀਂ ਦੇਖਦੇ ਕਿ ਕੁਦਰਤ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਸਾਡੇ ਇਮਤਿਹਾਨ ਕਿਉਂ ਲੈਂਦੀ ਹੈ ਤੇ ਸਾਨੂੰ ਇਹ ਅਲਾਰਮ ਕਿਉਂ ਬਾਰ-ਬਾਰ ਕੁਦਰਤ ਕਰਦੀ ਆ ਕਿ ਸਮਝੋ, ਸਮਝੋ, ਹਜੇ ਵੀ ਡੁੱਲ੍ਹੇ ਹੋਏ ਬੇਰਾਂ ਦਾ ਕੁਛ ਨਹੀਂ ਵਿਗੜਿਆ, ਨਹੀਂ ਤਾਂ ਬਹੁਤ ਦੇਰ ਹੋ ਜਾਣੀ ਆ, ਬਹੁਤ ਦੇਰ ਹੋ ਜਾਣੀ ਆ, ਬਹੁਤ ਦੇਰ ਹੋ ਜਾਣੀ ਆ।